ਪਰ ਫਿਰ ਮੇਰੀ ਗੱਲ ਸੁਣੋ, ਨੌ ਦਾ ਹੀ ਗਹਿਣਾ ਕਿਉਂ ਇਹਨਾਂ ਦਾ ਗਹਿਣਾ ਕਿਉਂ ਨਹੀਂ?
ਨਹੀਂ, ਛਡਾ ਦਿੰਦੇ ਆਪਾਂ।
ਨਹੀਂ ਨਹੀਂ, ਇਹਨਾਂ
ਸਾਡਾ ਸਾਰਾ ਕੁਝ ਉਹਨੇ
ਨਹੀਂ ਨਹੀਂ, ਚਲੋ ਇੱਕ ਮਿੰਟ, ਇੱਕ ਮਿੰਟ।
ਦਾ ਕਿਉਂ ਨਹੀਂ?
ਇਹ ਤਾਂ ਹੋ ਗਿਆ ਜੀ, ਗਹਿਣੇ ਦੇ ਪੈਸੇ ਮੁੰਡਾ ਖਾ ਗਿਆ।
ਨੌ ਦਾ ਹੀ ਕਿਉਂ ਆ?
ਮੁੰਡੇ ਖਾਦੇ ਥੋੜਾ ਲੋੜੇ
ਜਿੰਨੇ ਗਹਿਣੇ
ਨਹੀਂ ਨਹੀਂ
ਲਾਏ ਹੋਣਗੇ।
ਜਿੰਨੇ ਗਹਿਣੇ ਦੇ ਪੈਸੇ ਨਾ
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਹੋ,
ਇਹਨਾਂ ਦੋ ਘਰਾਂ ਥਾਣਿਆਂ ਠੂਣਿਆਂ ਤੇ ਅਦਾਲਤਾਂ 'ਚ ਜਾ
ਬਸ ਉਹ ਗੱਲ ਆ।
ਨਹੀਂ ਨਹੀਂ, ਚਲੋ ਸਰ, ਹੁਣ ਇਹ
ਸਿੱਧੀ ਜਿਹੜੀ ਗੱਲ ਹੈ।
ਹੂੰ
ਕਹਿੰਦੇ ਸਾਡੇ ਕੋਲ ਕੁਛ ਨਹੀਂ। ਮਈ ਮਹੀਨੇ 'ਚ ਪੰਜ ਲੱਖ ਰੁਪਈਆ ਪੈਲੀ ਦਾ ਮਿਲਿਆ, ਉਹ ਵੀ ਮੈਂ ਖਾ ਗਿਆ।
ਕਿੱਥੋਂ ਮਿਲਿਆ ਭਾਜੀ? ਕੀ ਕਰ ਮੈਂ
ਚਲੋ ਉਹਨੂੰ ਸੱਦ ਕੇ
ਦੋਵੇਂ
ਝੂਠ ਬੋਲਦਾ?
ਪੁੱਛ ਲਓ,
ਰਜਿਸਟਰੀ 'ਚ ਚੈੱਕ
ਤਰ੍ਹਾਂ ਹੀ ਪੁਲਿਸ ਨੂੰ
ਪੰਜ ਲੱਖ ਦਿੱਤਾ
ਲੱਗਾ ਚਾਰ
ਪੈਸੇ ਖੜੇ
ਕਿ ਇਹਨੇ ਪੰਜ ਲੱਖ ਦਿੱਤਾ ਵਾ, ਹੱਦ ਹੋ ਗਈ ਹੈ।
ਲੱਖ ਨੱਬੇ ਹਜ਼ਾਰ ਦਾ।
ਦੋਵਾਂ ਤਰ੍ਹਾਂ ਹੀ ਪੁਲਿਸ ਨੂੰ ਪੈਸੇ ਭਰੀ ਜਾਂਦੇ ਸਾਰੇ ਪਾਸੇ।
ਤੁਸੀਂ ਗੱਲ ਸੁਣੋ, ਗੱਲ ਸੁਣੋ, ਨੇ- ਨੇੜ ਰੱਖੋ। ਉਹ ਚਾਰ ਨੱਬੇ ਵੀ ਤੁਹਾਡਾ ਹੀ ਆ ਕਿਸੇ ਦਾ।
ਸਰ, ਜਦੋਂ ਮੱਕਾ ਹੀ ਉੱਜੜ ਗਿਆ, ਨੇੜਾ ਕੀ ਰੱਖਾਂ? ਪੈਲੀ ਤਾਂ ਸਾਰੀ ਵੇਚਤੀ। ਕੋਰਟ 'ਚ ਜਾ ਕੇ ਮੈਨੂੰ ਸਟੇ ਲੈਣਾ ਪਿਆ ਕਿ ਗਾਂਹ ਪੈਲੀ ਨਾ ਵੇਚੇ। ਮੈਂ ਦੱਸੋ ਕੀ ਕਰਾਂ ਹੁਣ?
ਉਹਨ ਮੈਂ ਤਾਂ ਨਹੀਂ ਬਾਠ ਨੂੰ
ਇਹ ਦੱਸੋ
ਸਟੇਜ ਤੇ ਕੋਈ ਨਹੀਂ।
ਬਾਠ ਨੂੰ ਆਖੋ ਕਰੇ ਬਾਠ।
ਤੁਸੀਂ ਮੈਨੂੰ, ਜਿੰਨੂੰ ਮਰਜ਼ੀ ਕਰ ਲਓ ਜੀ।
ਬਾਠ ਨੂੰ ਫੋਨ ਕਰ ਲਓ, ਇਹਨੂੰ ਪਤਾ ਜੀ, ਜਿੰਨੀ ਨੂੰ ਵੀ ਪਤਾ ਹੈ।
ਇੱਕੋ ਮਿੰਟ ਭਾਜੀ, ਬੈਠੋ, ਇੱਕੋ ਮਿੰਟ ਬੈਠੋ, ਇੱਕ ਮਿੰਟ
ਪੰਜ ਲੱਖ ਬ- ਮਈ ਚ ਆ ਗਿਆ, ਵੇਖੋ
ਭਾਜੀ ਕੋਈ ਨਹੀਂ, ਮੈਂ ਇੰਨੇ ਬੰਦਿਆਂ 'ਚ ਝੂਠ ਬੋਲਦਾ ਕੋਈ?
ਤੀਹ ਹਜ਼ਾਰ ਮੁੰਡੇ ਨੇ ਸਾਈਨ
ਪੈਲੀ
ਐਵੇਂ ਠਾਲ
ਉਹਨੂੰ ਸਤੰਬਰ
ਲੈਣ ਵਾਲਾ ਬੰਦਾ
ਮੇਰੀ ਉਮਰ।
ਦਾ ਵਰਤਨ ਨੂੰ ਦੇਣ ਡਿਆ ਵਾ, ਜਦੋਂ ਇਹਨੇ ਝੋਨਾ ਸਾਰਾ ਵਰਤ ਲਿਆ।
ਇਹਨਾਂ ਨੂੰ ਚੈੱਕ ਬੋਗਸ ਦਊਗਾ ਕਿ ਇੱਕ ਵਾਰ ਪੈਸੇ ਕਢਾ ਕੇ ਤੇ ਮੈਨੂੰ ਦੇ ਦੇ?
ਝੋਨਿਆਂ ਨੂੰ ਪਾਣੀ ਇਹ ਲਾਉਂਦਾ ਰਿਹਾ, ਮੈਂ ਮੈਂ ਪਕਾਉਂਦੀ ਰਹੀ ਆ।
ਦਸ ਕਿੱਲੇ ਝੋਨਾ ਵੀ ਇਹਨੂੰ ਦੇਤਾ, ਝੋਨਾ ਇਹਨੂੰ
ਰਜਿਸਟਰੀ ਕਰਾਉਣ ਵਾਲਾ ਬੰਦਾ
ਝੋਨਾ ਨੇ ਸਾਰਾ ਦਸ ਕਿੱਲਾ ਸਵਾ
ਦੇਤਾ ਕਿ
ਭਾਜੀ, ਇੱਕੋ ਮਿੰਟ।
ਦਸ ਕਿੱਲਾ ਸਾਢੇ ਦਸ ਵੱਢ ਲਿਆ।
ਜਿਹੜੇ ਉਹ ਕੋਈ ਉਹ ਪੈਸੇ ਆ, ਤੁਹਾਡੇ ਪੈਸੇ ਤੇ ਇਹਦੇ ਪੈਸੇ ਕੋਈ ਵੰਡੇ ਆ?
ਉਦੋਂ ਸਾਡੇ ਗਵਾਂਢੀ ਨੇ ਸਾਨੂੰ ਕਰ
ਨਾ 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 ਨਾ, ਕੋਈ ਨਹੀਂ। ਮੈਂ ਤਾਂ ਕਦੀ ਇਹ ਦਿਮਾਗ 'ਚ ਨਹੀਂ ਲਿਆਂਦੀ, ਰੱਬ ਹਾਜ਼ਰ ਨਾਜ਼ਰ ਆ ਪਰਮੇਸ਼ਰ।
ਵੇਚੀ ਕਿਉਂ?
ਮੈਂ ਕਦੀ ਨਹੀਂ, ਮੈਂ ਤੇ ਇਹਨੇ ਆਖਣਾ ਸਾਈਨ ਕਰ ਦੇ ਆ ਜਿਹੜਾ
ਹੁਣ ਪਿਛਲਾ ਛੱਡ ਦਈਏ ਯਾਰ, ਜਿਹੜੀ ਕੋਈ ਪੈਲੀ, ਉਹ ਪੈਲੀ ਤੇਰੀ ਆ।
ਹੁਣ ਗਹਿਣੇ ਦਾ ਉਹਨਾਂ ਨੋਟਿਸ ਆ ਗਿਆ।
ਲਿਮਟ ਦੇ ਪੈਸੇ ਇਹਨੇ ਲੈ ਲਏ, ਸਾਰਾ ਕੁਝ ਇਹਨੇ, ਅਸੀਂ ਚੀਜ਼ ਨਹੀਂ
ਸੁਣੋ
ਤੁਸੀਂ ਨਾ,
ਪਾਈ।
ਸੁਣੋ, ਨਹੀਂ ਆ
ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਜਾਇਦਾਦ ਹੈ ਨਾ, ਜੋ ਵੀ ਆ, ਤੁਸੀਂ ਕਰੋ ਆਪਦੇ ਮੁੰਡੇ ਦੇ ਨਾਂ ਵਸੀਅਤ, ਪੋਤਰੀਆਂ ਨਾਂ ਵਸੀਅਤ।
ਹਾਂ, ਇਹ ਤੇ ਵਾਂਦਾ ਵਾ ਇਸੇ ਗੱਲ ਦਾ
ਕੀ
ਬਸ
ਇਹੋ ਤੇ ਗੱਲ
ਰਸਤਾ ਹੈ,
ਇਸੇ ਤਾਂ ਅਸੀਂ
ਤੇ
ਮੁੜ ਕੇ ਨਹੀਂ ਇਹਨੇ ਰਹਿਣ
ਮੰਨਦੇ ਨਹੀਂ।
ਇੱਕ ਮਿੰਟ ਗੱਲ ਤੇ ਫੇਰ ਕਿਹੜੀ ਗੱਲ ਹੈ ਜੇ ਵਸੀਅਤ ਹੋ ਜੂ?
ਦੇਣਾ। ਆ ਵੇਖੋ ਮੈਂਬਰ,
ਤੀਜੀ ਰੋਟੀ
ਲੈ,
ਭੈਣ ਬਹਿ ਜਾ ਇੱਕ ਮਿੰਟ,
ਨਾ ਖਾਣ ਨੂੰ ਦੇਣ ਨਹੀਂ ਦੇ ਖਾਣ ਨੂੰ। ਆ ਗੰਦੀਆਂ ਗੱਲਾਂ ਹੁਣ ਕਰ ਗਿਆ।
ਇਹ ਗੱਲ ਕਹੀ ਜੇ, ਇੱਥੋਂ ਤੱਕ ਸਾਨੂੰ ਕਿਹਾ, ਅੱਜ ਜਿੱਦਣ ਧੀ ਜੰਮੀ ਮੈਂ ਤੁਹਾਨੂੰ ਸੀਸੀਟੀਵੀ ਵਿਖਾ ਦਿੰਨਾ, ਗਾਂਹ ਕੇ ਨਹੀਂ ਆਏ।
ਇਹ ਦਿਨ ਖੂਹ ਦੀ ਫੁੱਟੇਗਾ ਬਟਨਾ ਇਹ ਮੈਂ ਆਪਣੇ ਭਰਾਵਾਂ ਦੇ ਸਿਰ ਤੇ ਨਹੀਂ ਡੁੱਕਣ ਡਈ। ਉਹਨਾਂ ਆਖਿਆ ਕਾਲਾ ਦਾਲਾ ਨਹੀਂ ਕੀਤਾ, ਹੁੱਕ ਤੇ ਚੜ ਕੇ ਰਹਿਣਾ ਨਾ।
ਮਾਂ ਮੇਰੀ ਨੇ ਇਹ ਗੱਲ ਕਿਹਾ। ਹੁਣ ਦੋ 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 ਜੰਮੀਆਂ,
ਇੱਕੋ ਇੱਕ ਮਿੰਟ ਬਹਿ ਤੇ ਜਾਓ, ਬਹਿ ਜਾਓ ਇੱਕ ਮਿੰਟ। ਭੈਣ
ਇਹਨਾਂ
ਪਹਿਲਾਂ ਜਠਾਣੀ
ਗੱਲ ਸੁਣੋ,
ਦੀ ਇੱਕ ਲੜਾਈ ਜੋ ਉਹ
ਨੇ ਇਹੋ ਤੂੰ ਤਾਂ ਲਾਈਆਂ
ਗੱਲ ਸੁਣ, ਇੱਕ ਮਿੰਟ ਗੱਲ ਸੁਣ ਲਓ।
ਜ਼ਬਾਨ ਨਹੀਂ ਬੰਦ।
ਉਦੋਂ ਇਹ ਚੁੱਪ ਕਰ ਗਏ।
ਜੇ ਜੇ ਉਹ ਵਸੀਅਤ ਤੇਰਾ ਡੈਡੀ ਕਰਦੇ, ਰੋਟੀ ਦੋਗੇ, ਸੇਵਾ ਕਰੋਗੇ?
ਦੋ ਹਜ਼ਾਰ ਚੌਵੀ ਸਨ ਦੇ ਵਿੱਚ, ਇੱਕ ਇੱਕ ਮੇਰੀ ਗੱਲ ਸੁਣ ਲਿਓ
ਇੱਕ ਮਿੰਟ ਗੱਲ ਤੇ ਸੁਣ ਲਓ।
ਗੱਲ ਸੁਣ ਮੰਤਰੀ ਸਾਹਿਬ।
ਜੀ, ਮੈਂ ਸੁਣ ਲਈ ਤੁਹਾਡੀ।
ਹੁਣ ਸਾਰੀ ਛੱਡ ਦੇ ਗੱਲ, ਵੀ
ਰੋਟੀ
ਨਹੀਂ ਜੀ ਨਹੀਂ,
ਪਿਛਲੀਆਂ ਗੱਲਾਂ ਦਾ ਪਤਾ ਲੱਗ ਗਿਆ। ਗੱਲ ਸੁਣ, ਪਿਛਲੀਆਂ ਗੱਲਾਂ ਦਾ ਪਤਾ ਲੱਗ ਗਿਆ।
ਤੁਸੀਂ ਇੱਕ ਮੇਰੀ ਗੱਲ ਸੁਣੋ, ਤੁਹਾਡਾ ਫੈਸਲਾ ਨਾ ਇਹ ਤੁਹਾਡਾ ਇਹ ਤੁਹਾਡਾ ਨਾ ਡੀਐਸਪੀ ਲੋਕੇਸ਼ ਸੈਣੀ ਦਾ ਇਹ ਫੈਸਲਾ ਸੀ
ਉਹ ਗੱਲ ਤੇ ਸੁਣ ਲਾ। ਗ- ਗੱਲ ਹੂੰ
ਉਹ ਨਹੀਂ ਯਾਰ, ਮੰਤਰੀ ਸਾਹਿਬ ਦੀ ਗੱਲ।
ਕਿ ਇਹਨਾਂ ਨੇ ਕੁਝ ਨਹੀਂ ਲਿਖ ਕੇ ਦੇਣਾ, ਕੁਝ ਨਹੀਂ ਲਿਖ ਕੇ ਦੇਣਾ।
ਹੂੰ
ਤੂੰ ਆਪ ਦਾ ਕੇਸ ਕਰ ਲਾ ਪੈਲੀ ਦਾ, ਮਿਲ ਜੂ ਤੈਨੂੰ, ਮਿਲ ਜੂ, ਨਾ ਮਿਲੂ ਅਸੀਂ ਨਹੀਂ, ਉਹ ਸਿਵਲ ਦਾ ਮੈਟਰ, ਅਸੀਂ ਪੁਲਿਸ ਨਹੀਂ ਇੰਟਰਫੇਅਰ ਕਰਦੀ।
ਕੋਈ ਪੈਲੀ ਨੀ ਕੋਈ
ਘਰ ਦਾ ਮਸਲਾ ਤੂੰ ਘਰੇ ਵਾੜ। ਮੈਂ ਰਿਟਨ 'ਚ ਬਿਆਨ ਦਿੱਤੇ ਕਿ ਮੈਂ ਘਰੋਂ ਡੱਕਦਾ ਨਹੀਂ। ਉਹਨਾਂ ਕਿਹਾ ਠੀਕ ਆ।
ਸਰ, ਇੱਕ ਦਿਨ ਵੀ ਨਹੀਂ ਕੱਟਿਆ।
ਇੱਕ ਮਿੰਟ, ਇੱਕ ਮਿੰਟ, ਠੀਕ ਆ। ਤੀਜੀ ਸੀਟਿੰਗ ਤੇ ਉਹਨਾਂ ਨੇ ਫੈਸਲਾ ਇਹ ਸੁਣਾਇਆ, ਤੀਜੀ ਵਾਰ ਜਿੱਦਣ ਅਸੀਂ ਗਏ ਆ, ਫੈਸਲਾ ਇਹ ਸੁਣਾਇਆ, ਰੋਟੀ ਪਾਣੀ ਨੌ ਪੁੱਤ ਦਊਗਾ। ਅਸੀਂ ਆਖਿਆ ਅਸੀਂ ਦਵਾਂਗੇ। ਇਹ ਕਹਿੰਦੇ ਅਸੀਂ ਨਹੀਂ ਲੈਣਾ, ਅਸੀਂ ਆਪਦੀ ਅੱਡ ਪਕਾਵਾਂਗੇ। ਉਹਨੇ ਆਖਿਆ ਪਕਾ ਲਓ। ਉਹ ਕਹਿੰਦੇ ਘਰ 'ਚ ਰਹਿਣਾ, ਕਹਿੰਦੇ ਵੱਖਰਾ ਕੋਠਾ ਪਾਉਣਾ, ਵੱਖਰੀ ਰਸੋਈ, ਵੱਖਰਾ ਬਾਥਰੂਮ। ਦੱਸੋ, ਮੈਂ ਮਾਤੜ ਨੌਕਰੀਆਂ ਛੱਡ ਕੇ ਬੈਠਾ, ਦੋ ਕਿੱਲੇ ਪੈਲੀ ਤੇ ਬੈਠਾ, ਠੀਕ ਆ।
ਝੂਠ ਕਿਉਂ ਮਾਰੀ ਜਾਨਾ?
ਉਹ ਭਾਜੀ ਕੀ ਕਰਦੇ ਤੁਸੀਂ? ਦੋ ਮਿੰਟ ਚੁੱਪ ਤੇ ਕਰ ਜਾਓ।
ਇੱਕ ਇੱਕ ਆਈਏਐਸ ਅਫਸਰ ਵੀ ਦੇਖੋ ਝੂਠ ਮਾਰ ਸਕਦਾ, ਤੁਸੀਂ ਪੁੱਛ ਸਕਦੇ ਜੇ ਮੌਜੂਦਾ ਵਾ।
ਜੱਗ ਪ੍ਰੀਤ ਜਗਪ੍ਰੀਤ, ਪਿਛਲੇ ਫੈਸਲੇ ਸਾਰੇ ਤੁਸੀਂ ਨੇਪਰੇ ਤੇ ਕੋਈ ਵੀ ਨਹੀਂ ਚੜਿਆ, ਉਹਨਾਂ ਨੂੰ ਛੱਡ ਦੋ, ਤੁਸੀਂ ਸੇਵਾ ਕਰੋ ਯਾਰ ਤੇਰਾ ਮਾਂ ਪਿਓ।
ਹਾਂਜੀ ਹਾਂਜੀ, ਸੇਵਾ ਸਰ।
ਭਾਜੀ ਗੱਲ ਸੁਣੋ, ਤੁਹਾਡਾ ਇਹ ਪੁੱਤ ਤੋਂ ਬਿਨਾ ਹੋਰ ਕੋਈ ਹੈਗਾ ਵਾ?
ਨਹੀਂ ਜੀ, ਕੋਈ ਵੀ ਨਹੀਂ।
ਕੋਈ ਧੀ ਹੈਗੀ ਹੋਰ?
ਤੇ ਇਸੇ ਕਰਕੇ ਮੈਂ ਪੈਲੀ ਵੀ ਸੇਲ ਕਰਨ ਦਿਆ।
ਗੱਲ ਸੁਣੋ, ਗੱਲ ਸੁਣ ਲਓ, ਤੁਹਾਡੀ ਧੀ ਹੈਗੀ ਹੋਰ ਕੋਈ?
ਹਾਂਜੀ, ਨਾ ਨਾ, ਕੋਈ ਵੀ ਨਹੀਂ, ਕੋਈ ਨਹੀਂ ਹੈਗਾ।
ਤੁਹਾਡਾ ਹੋਰ ਕੋਈ ਪੁੱਤ ਹੈਗਾ? ਤੇ ਜੇ ਤੁਸੀਂ ਵਸੀਅਤ ਕਰ ਦੋਗੇ, ਜੇ ਤੁਹਾਡੀ ਸੇਵਾ ਨਾ ਕਰੂ, ਵਸੀਅਤ ਤੇ ਜਦੋਂ ਮਰਜ਼ੀ ਕੈਂਸਲ ਕਰਾ ਦੀਦੀ ਆ।
ਹੁਣ ਹੋਰ ਸੁਣ ਲਓ, ਇਹਨਾਂ ਉਹਨਾਂ ਦੇ ਘਰ
ਪੁੱਤਰਾ, ਰਾਤ ਸਾਨੂੰ ਕੁੱਟਦਾ ਮਾਰਦਾ ਇਹਨੇ ਸਾਨੂੰ ਆਪ।
ਬਸ ਵੇਖੋ,
ਗਏ, ਸਰਪੰਚ ਦੇ ਘਰ ਰਾਤ ਜਾ ਕੇ ਬੂਹਾ ਖੜਕਾਇਆ।
ਹੁਣ ਤੁਸੀਂ ਮੇਰੇ ਆਖੇ ਲੱਗੋਗੇ?
ਵੇਖੋ,
ਹੁਣ ਤੁਸੀਂ ਅੱਖ ਫੇਰ ਹੀ ਗੱਲ ਨਿਬੜੂਗੀ, ਮੇਰੇ ਆਖੇ ਲੱਗੋਗੇ?
ਹੂੰ
ਤੁਹਾਡਾ ਕੋਈ ਕੁਝ ਨਹੀਂ, ਮੈਂ ਇੱਥੇ ਹੀ ਬੈਠਾ। ਜੇ
ਸਾਨੂੰ ਬਾਹਰਲੇ ਬੂਹੇ ਦੀਆਂ ਚਾਬੀਆਂ ਦੇ ਦੇ।
ਇੱਕ ਮਿੰਟ ਸਰ।
ਇੱਕੋ
ਜਦੋਂ ਰਾਤ ਕੁੱਟਣ ਦਾ
ਹਾਂਜੀ
ਮਿੰਟ ਛੋਟੇ ਵੀਰ, ਇੱਕੋ ਮਿੰਟ
ਡਰ, ਘਰੋਂ
ਹਾਂਜੀ ਹਾਂਜੀ ਹਾਂਜੀ,
ਤੋਂ, ਇੱਕ
ਬਾਹਰ ਭੱਜ ਜਾਣਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਮੈਂ ਬਿਲਕੁਲ।
ਮਿੰਟ, ਇਹ ਥੋੜਾ ਵੀ ਉਹ ਮੇਰੇ ਕੋਲ ਆਏ ਆ, ਮੈਂ ਉਹਨਾਂ ਨਾਲ ਦੀ ਗੱਲ ਕਰੂੰ, ਤੇਰੀ ਨਹੀਂ ਗੱਲ ਕਰੂੰਗਾ।
ਹਾਂਜੀ ਹਾਂਜੀ,
ਆਪਾਂ ਗੱਲ ਨਿਆਂ ਦੀ ਕਰਾਂਗੇ।
ਬਿਲਕੁਲ।
ਤੂੰ ਕਾਹਤੋਂ ਕਾਹਲਾ ਪੈਣਾ ਭੈਣ?
ਨਹੀਂ, ਠੀਕ ਹੈ।
ਅਸੀਂ ਤੁਹਾਡੇ ਹੱਕ ਦੀ ਗੱਲ ਕਰਾਂਗੇ, ਜੋ ਨਿਆਂ ਦੀ ਉਹ ਕਰਾਂਗੇ।
ਨਿਆਂ ਹੀ ਚਾਹੀਦਾ ਸਾਨੂੰ ਤੇ ਨਿਆਂ ਮਿਲਿਆ ਹੀ ਨਹੀਂ ਆ।
ਇੱਕ ਇੱਕੋ ਮਿੰਟ ਵੇਟ ਕਰੋਗੇ?
ਮੀਨਸ ਅਸੀਂ ਇੱਧਰੋਂ ਰੋਟੀ ਖਾਣੀ ਅਸੀਂ ਇੱਧਰੋਂ ਰੋਟੀ ਖਾਣੀ ਹੁੰਦੀ ਸਾਨੂੰ ਐਸਐਸਪੀ ਦੇ ਦਫ਼ਤਰੋਂ, ਡੀਐਸਪੀ ਦੇ ਦਫ਼ਤਰੋਂ, ਮਹਿਲਾ ਮੰਡਲੋਂ, ਮਤਲਬ ਆਹ ਸਾਨੂੰ ਦਸ ਮਹੀਨੇ ਹੋ ਗਏ ਆ।
ਇੱਕ ਆਪਸ 'ਚ ਨਾ ਬੋਲੋ।
ਸਾਡੇ ਵੱਲੋਂ ਸਿਰਫ ਇੱਕ ਦਰਖਾਸਤ, ਇਹਨਾਂ ਵੱਲੋਂ ਦਸ ਦਰਖਾਸਤਾਂ। ਅਸੀਂ ਕਮਲੇ ਹੋ ਗਏ ਆ ਮਤਲਬ।
ਇੱਕ ਮੇਰੀ ਗੱਲ ਸੁਣੋ, ਇੱਕ ਇੱਕ ਮਿੰਟ
ਚੱਲ ਆ ਫਿਰ ਆ ਪੋਤਰੀ ਤੇ ਦਾਦੀ ਨੂੰ ਚੁਕਾਓ।
ਸਰ, ਇਹਨਾਂ ਨੂੰ ਏਡਜ਼ ਹੋਈ ਦੋਵਾਂ ਜੀਆਂ ਨੂੰ, ਸੌਰੀ ਸੌਰੀ
ਵੇਖ ਲਓ ਵੀ ਗੱਲ।
ਦੋਵੇਂ ਪੋਜ਼ਿਟਿਵ ਆ।
ਇਹ ਦੱਸੋ ਤੁਸੀਂ, ਇਹ ਡਾਕਟਰ ਆ। ਹੁਣ ਮੇਰੀ ਵੀ ਗੱਲ ਸੁਣ ਲਓ
ਆਹ ਗੱਲ ਕਰਨ ਵਾਲੀ ਆ
ਸਰ।
ਸਾਰੇ।
ਨਹੀਂ, ਅਸੀਂ ਬੱਚੇ ਫੜਾ ਸਕਦੇ, ਸਾਨੂੰ ਹੁਣ ਪਤਾ ਲੱਗਾ ਮੈਡੀਕਲ ਰਿਪੋਰਟ ਤੋਂ।
ਨਹੀਂ ਨਹੀਂ ਵੀਰ ਜੀ, ਹੁਣ ਇਹ ਚੁੱਪ ਕਰੇ ਨਾ, ਮੇ- ਮੇਰੀ ਗੱਲ ਸੁਣ ਲਓ। ਇਹ ਡਾਕਟਰ ਆ, ਖੁਦ ਡਾਕਟਰ ਕਹਿ ਦੇਵੇ ਵੀ ਇਸ ਤਰ੍ਹਾਂ ਬੱਚਾ ਚੁੱਕਿਆ ਜਾਂਦਾ, ਜਿਹਨੂੰ ਮੈਂ ਚਾਰ ਸਾਲ ਇਹਨੂੰ ਸਾਂਭਦੀ ਰਹੀ, ਤਿੰਨ ਸਾਲ, ਠੀਕ ਆ।
ਤੁਸੀਂ ਸਾਨੂੰ ਸਾਡੇ ਕੋਲ ਸੀਸੀਟੀਵੀ, ਜਦੋਂ ਤੁਸੀਂ ਤੁਰਨ ਲੱਗੇ ਆਖਿਆ ਸੀ ਘਰੋਂ ਆ ਥੁੱਕ ਨਾਲ ਅਸੀਂ ਗੁੜਤੀ ਦੇ ਕੇ ਜਾਵਾਂਗੇ।
ਯਾਰ, ਇਹੋ ਜਿਹੀਆਂ ਗੱਲਾਂ ਨਾ ਕਰੋ ਯਾਰ, ਦੱਸੋ ਹੱਦ ਹੋ ਗਈ ਆ।
ਅਸੀਂ ਕਿਸੇ ਨੂੰ ਨਹੀਂ ਆਖਿਆ ਨਾ ਸਾਡੇ ਕੋਲ ਝੂਠ ਮਾਰ ਲੈ ਜੋ ਮਰਜ਼ੀ।
ਆਲੇ ਆਲੇ ਅਗਲੋ ਜਾ ਆ, ਮੈਂ ਹੱਥ ਲਾ ਦੇਣਾ ਤੇਰੇ ਡੈਡੀ ਨੂੰ। ਆਲੇ ਆਲੇ, ਮੈਨੂੰ ਉਹ ਚੱਲੀ ਆ।
ਡਾਕਟਰਾਂ ਨੇ ਕਿਹਾ
ਆਲੇ
ਥੁੱਕ ਥੁੱਕ ਥੁੱਕ
ਕੁਛ ਨਹੀਂ ਹੁੰਦਾ
ਆਲੇ
ਥੁੱਕ ਥੁੱਕ।
ਹੈ। ਜੇ ਮੈਨੂੰ ਖੂਨ ਚੜਿਆ, ਮੇਰਾ ਬੱਚਾ ਅੰਦਰ ਮੁੱਕ ਗਿਆ।
ਯਾਰ, ਦਾ ਸਾਧ ਹੋ ਗਈ ਆ। ਤੇ ਥੁੱਕ ਤੇ ਹੱਥ ਨੂੰ ਵੀ ਲੱਗਾ ਹੀ ਹੁੰਦਾ।
ਨਹੀਂ
ਸਰ,
ਗੱਲ ਸੁਣ,
ਹੈਂ, ਮੈਂ ਜਾਣੀ ਨੂੰ ਮੈਂ
ਨਹੀਂ,
ਉਹ ਬਹਿ ਜਾ,
ਨੂੰ ਡਾਕਟਰਾਂ ਕਿਉਂ ਬਚਾਇਆ?
ਦੱਸ
ਬਹਿ ਜਾ,
ਬੱਚੇ ਦੇ ਨਾਲ ਮੈਂ ਵੀ ਮੁੱਕ ਜਾਂਦੀ।
ਇਹ ਇਹ ਸਾਰੇ ਦਾ ਇਲਾਜ ਨਹੀਂ ਹੈਗਾ, ਸੌਰੀ।
ਇਹ ਨਹੀਂ ਨਿਬੜਨਾ।
ਜਿਹੜਾ ਮੇਰਾ ਹਾਰਟ ਬੰਦ ਹੋਇਆ ਸੀ ਉਦੋਂ ਵੀ ਇਹ ਵੀ ਮੁੱਕ ਜਾਂਦੀ, ਉਦੋਂ ਮੈਂ ਵੀ ਚੰਗਾ।
ਇਹ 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 ਖੇਡਦੇ ਰਹੇ ਜੋ ਮਰਜ਼ੀ ਆ। ਅਸੀਂ ਆਪਦੇ ਤਿੰਨਾਂ ਨੇ ਟੈਸਟ ਕਰਵਾਏ ਆ ਇਹਦੇ ਬਰਥ ਤੋਂ ਪਹਿਲਾਂ, ਜਦੋਂ ਇਹਨਾਂ ਨੇ ਇਹ ਗੱਲ ਕਹਿ ਕੇ
ਹਾਂ,
ਗੱਲ ਇਹ ਆ, ਇਹ
ਗਏ ਆ। ਮੈਡੀਕਲ ਰਿਪੋਰਟ 'ਚ ਇਹਨਾਂ ਦਾ ਪਤਾ ਲੱਗਾ ਸਾਨੂੰ, ਇਹਨਾਂ ਨੇ ਦੱਸਿਆ ਸਾਨੂੰ
ਇਹ ਨਗਿੰਦਰ,
ਕਿਉਂ ਨਹੀਂ ਪਤਾ ਤੈਨੂੰ?
ਆਪਰੇਸ਼ਨ ਤੇ ਹੋਇਆ ਇਹ ਦੋ
ਤਾਂ ਪਤਾ ਥਾ।
ਇੱਕ ਮਿੰਟ ਖਲੋ ਜੋ,
ਹਜ਼ਾਰ ਸਨ ਦਾ। ਵੇਖੋ ਤੁਸੀਂ, ਦੋ ਹਜ਼ਾਰ ਸਨ ਤੋਂ ਪਹਿਲਾਂ ਦਾ ਆਪਰੇਟ ਹੋਇਆ ਇਹਨਾਂ ਦਾ।
ਸਤਾਰਵੇਂ ਸਾਲ ਸਤਾ ਛਿਆਨ।
ਇਹ ਕੇਸ ਕਿਉਂ ਨਹੀਂ ਕਰਦੇ ਇਹਨਾਂ ਨੂੰ ਫੋਨ
ਇਹ ਨਹੀਂ ਆਉਣਾ।
ਯਾਰ, ਕੀ ਕਰਦੇ ਤੁਸੀਂ?
ਮੇਰੀ ਸੁਣ ਲਓ ਵੀਰ ਜੀ,
ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਜੀ?
ਇਹਨਾਂ ਨੇ? ਉਹ ਸਰ, ਇਹਨਾਂ ਦੀ ਮਿੱਟੀ ਪਲੀਤ ਹੋਈ ਸਾਡੀ ਕਰਨ ਦੇ, ਮੇਰੀ ਘਰ ਵਾਲੀ ਦੀ ਕੀਤੀ, ਮੇਰੀ ਬੱਚੀ ਦੀ ਕੀਤੀ।
ਇਹ ਡਾਕਟਰ ਹੋ ਕੇ ਦੱਸਦੇ ਮੈਨੂੰ। ਡਾਕਟਰਾਂ ਕਿਹਾ ਸੀ ਜੇ ਕੋਈ ਗਲਤ ਕਹਿੰਦਾ, ਡਾਕਟਰ ਕਹਿੰਦੇ ਕੋਈ ਗੱਲ ਨਹੀਂ ਗੀ, ਸਿਰਫ ਇੱਕ
ਚਲੋ ਇੱਕ ਮਿੰਟ ਆ, ਇੰਨੇ ਇੱਕ ਮਿੰਟ ਆ, ਇੰਨੇ ਮੋਤਬਾਰ ਬੈਠੇ ਨੇ। ਜੇ ਪਿੰਡ 'ਚ ਝਗੜਾ ਹੋਵੇ,
ਹੂੰ
ਲੈ
ਸਭ ਤੋਂ ਪਹਿਲਾਂ ਬੰਦਾ ਪਿੰਡ ਦੇ ਸਰਪੰਚ ਕੋਲ ਜਾਂਦਾ ਕਿ ਆਪਦੀ ਨਹੁੰ ਦੇ ਸਰਪੰਚ ਕੋਲ ਜਾਂਦਾ?
ਲੈ,
ਦੱਸੋ ਮੈਨੂੰ। ਆ ਸਰਪੰਚ ਸਾਹਿਬ ਮੂੰਹ ਤੇ ਬੈਠੇ ਆ।
ਮਸਲਾ ਪੈਲੀ ਦਾ ਹੋਵੇ, ਮਸਲਾ ਪੈਲੀ ਦਾ ਹੋਵੇ।
ਜੇ ਮੇਰੇ ਘਰ ਚੋਂ
ਭੈਣ ਭੈਣ,
ਮੈਂ ਤੁਹਾਡਾ ਵੀਰ
ਨਹੀਂ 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 ਨਹੀਂ,
ਇੱਕੋ ਮਿੰਟ ਚੁੱਪ ਕਰ ਜਾਓ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਮਤਲਬ ਮੈਂ ਸਿਰਫ ਇੱਕ ਇਹਦੇ ਸਿਰ ਤੇ ਮੈਂ ਜ਼ਿੰਦਗੀ ਕੱਟਣ ਡਈ ਆ।
ਤੁਹਾਡੇ ਇੱਕ ਮਿੰਟ ਸਰਪੰਚ ਸਾਹਿਬ ਤੁਹਾਡੇ ਕੋਲ ਪਹਿਲਾਂ ਆਏ ਕਿ ਪਹਿਲਾਂ ਉੱਥੇ ਗਏ ਸੋਹਣ ਸਿੰਘ ਕੋਲ?
ਉਹ
ਉਸਤਾਦ ਮੇਰੀ ਗੱਲ
ਮਤਲਬ ਰਾਤ
ਛੜੀ ਤੋਂ ਬੰਦੇ ਆਂਦੇ
ਹੁਣ
ਨੂੰ ਨੀਂਦ ਤੱਕ ਨਹੀਂ
ਰਹੇ,
ਸਾਹਿਬ, ਇਹ ਕਿਸ ਤਰ੍ਹਾਂ ਨਿਬੜੂ?
ਆਉਂਦੀ, ਇੰਨਾ ਡਿਪਰੈਸ ਕੀਤਾ ਹੋਇਆ ਇਹਨਾਂ ਨੇ।
ਜਦੋਂ ਨਾ ਗੱਲ ਨੂੰ ਮਿਲੇ ਤੇ ਫੇਰ
ਇਹ ਘਰ ਵੜਨ ਨਹੀਂ ਦੇਣਾ ਇਹਨਾਂ।
ਇੱਕੋ ਮਿੰਟ ਜਗਪ੍ਰੀਤ,
ਸਰ, ਮੈਂ ਬਹੁਤ ਬੇਇੱਜ਼ਤੀ ਕਰਾ ਲਈ। ਆਹ ਵੇਖੋ ਤੁਸੀਂ, ਇੱਕ ਮਿੰਟ, ਤੁਸੀਂ ਇਹ ਕਹਿੰਦੇ ਜੇ ਮੈਂ ਖਾਣ ਨੂੰ ਕੁਝ ਨਹੀਂ ਦਿੰਦਾ।
ਰਾਤ ਇਹਦੇ ਘਰ ਹੀ ਗਏ ਹਾਂ, ਬੂਆ ਰਾਤ ਭੌਂਦੀ ਰਹੀ ਵੇ।
ਆ ਇਹਨਾਂ ਦੀ ਪਰਸਨਲ ਰਿਕਾਰਡਿੰਗ ਸੁਣੋ,
ਉਹ
ਆ ਸੁਣੋ, ਨਹੀਂ ਨਹੀਂ ਸਰ,
ਰਾਤ ਬੂਹਾ ਉਹਦਾ ਬੰਦਾ
ਸੁਣੋ
ਜਗਪ੍ਰੀਤ ਬਹਿ
ਸੁਣੋ,
ਸਹੀ,
ਤੇ ਜਾ ਯਾਰ, ਇੱਕ ਮਿੰਟ
ਤੁਸੀਂ
ਸੁਣੋ ਤਾਂ ਸਹੀ।
ਫੇਰ
ਬਹਿ ਜਾ।
ਸੁਣੋ ਤੇ ਫਿਰ ਪਤਾ ਲੱਗੂ, ਫਿਰ ਹੀ
ਅਸੀਂ ਰਾਤ ਨੂੰ
ਬਹਿ ਜਾਓ ਇੱਕ ਮਿੰਟ।
ਨਹੀਂ, ਸਟਾਰਟਿੰਗ ਤੋਂ ਸੁਣਿਓ, ਸਟਾਰਟਿੰਗ ਤੋਂ, ਸਟਾਰਟਿੰਗ ਸੁਣ ਕੇ ਤੁਸੀਂ ਕਹੋਗੇ ਦੱਸ ਬਈ ਆ ਸੁਣੋ।
ਜਦੋਂ ਮੈਨੂੰ ਇਹਨੇ ਕੱਲੀ ਨੂੰ ਕੁੱਟਣ ਲੱਗਾ ਨਾ, ਕੁੱਟਣ ਲਿਆ, ਇਹ ਭੱਜ ਕੇ ਗੱਡੀ ਲੈ ਗਏ। ਅੱਠ ਵਜੇ ਇਹਨੇ ਗੱਡੀ ਕੱਢੀ ਆ, ਅੱਠ ਵਜੇ
ਏਦਾਂ ਨਹੀਂ ਨਿਬੜਦਾ ਜੇ ਤੁਸੀਂ
ਰਾਤ ਦੇ ਇੱਕ ਵਜੇ ਗੱਡੀ ਲੈ ਗਏ। ਇਸ ਤਰ੍ਹਾਂ ਗੱਲ ਬੋਲੀ ਜਾਂਦਾ ਵਾ।
ਤੇਰੀ ਧੀ ਵਿਆਹੀ ਹੋਵੇ, ਤੇਰੀ ਧੀ ਨੂੰ ਮਿਹਣੇ ਵੱਜੇ ਹੋਣ ਤੇ ਤੁਸੀਂ ਦੱਸੋ ਕੀ ਕਰੋਗੇ?
ਮੈਂ ਵੀ ਕਿਸੇ ਦੀ ਧੀ ਆ, ਮੈਂ ਵੀ ਕਿਸੇ ਦੀ
ਇੱਕ ਮਿੰਟ ਚੁੱਪ ਤੇ ਕਰ ਜਾਓ ਯਾਰ।
ਮੇਰਾ ਕੋਈ
ਲਾਉਣਾ ਤੇ ਕਿਵੇਂ ਗੱਡੀ ਚੱਲੂਗੀ? ਮਾਂ ਪਿਓ ਨੂੰ
ਦੱਸ, ਮੇਰਾ ਭਰਾ ਭਰਜਾਈ ਕੀ ਕੋ ਕਰਦੀ ਰਹੀ ਭਰਜਾਈ।
ਰੋਟੀ ਦੇਣੀ ਪੈਣੀ, ਮਾਂ ਪਿਓ ਨੇ ਲਾਉਣ ਲੱਗਿਆ ਸ਼ਰਮ ਕਰ ਲਈ। ਮੰਤਰੀ ਸਾਹਿਬ ਨੇ ਕਿਹਾ ਵਸੀਅਤ ਕਰਦੇ, ਕੀਤੀ ਦੇਣੀ।
ਉਹ ਕਰਾ ਦਾਂਗੇ, ਕਰਾ ਦਾਂਗੇ।
ਛੇ ਮਹੀਨੇ ਵੇਖਾਂਗੇ, ਜੇ ਫੇਰ ਇਹ ਸਾਨੂੰ ਘਰ ਘਰ ਜਾਂਦੇ ਤੇ ਕੱਢ ਦੇਣਗੇ।
ਮਾਤਾ, ਇੱਕ ਮਿੰਟ ਚੁੱਪ ਤੇ ਕਰ ਜਾਓ, ਇੱਕੋ ਮਿੰਟ ਚੁੱਪ ਕਰ ਜਾਓ, ਇੱਕੋ ਮਿੰਟ। ਬਲਵਿੰਦਰ, ਤੁਸੀਂ ਚੁੱਪ ਕਰ ਜਾਓ ਯਾਰ, ਤੁਸੀਂ ਨਹੀਂ ਬੋਲਣਾ, ਤੁਸੀਂ ਨਹੀਂ ਬੋਲਣਾ।
ਯਾਰ ਐਵੇਂ ਫਿਰ ਉਹ ਗੱਲ ਸਲਾਹ।
ਉਹ ਤੁਸੀਂ ਨਹੀਂ ਬੋਲਣਾ ਯਾਰ, ਇੱਕ ਮਿੰਟ, ਤੂੰ ਜਗਪ੍ਰੀਤ ਚੁੱਪ ਕਰ, ਤੁਸੀਂ ਨਹੀਂ ਯਾਰ ਬੋਲਣਾ। ਤੁਹਾਡੇ ਆਖਿਆ ਥੋੜਾ ਨਾ ਤੁਹਾਡੇ ਆਖੇ ਲੱਗ ਜਾਣਾ। ਚੁੱਪ ਕਰ ਜਾਓ ਯਾਰ, ਇੱਕ ਮਿੰਟ, ਇੱਕੋ ਮਿੰਟ ਚੁੱਪ ਕਰ ਜਾਓ। ਅਬਨ ਸੁਣ ਲੈਂਦੇ, ਬਹਿ ਜਾ ਤੂੰ ਬਸ।
ਮੈਂ ਉਦੋਂ ਕਿਹਾ, ਮੈਂ ਕਿਹਾ
ਮਾਤਾ, ਇੱਕ ਮਿੰਟ, ਇੱਕੋ ਮਿੰਟ।
ਇਹ ਭਾਈ ਬਰਵਾਲੇ ਵਾਲੇ ਨਾਲ ਗੱਲ ਹੋਣ ਡਈ ਜੀ।
ਮੈਂ ਕਿਹਾ ਮੈਂ ਕਿਹਾ ਵੀ ਉਹ ਕਰ
ਇਹ ਰਿਕਾਰਡਿੰਗ ਕਰਦਾ ਸੀ ਸਾਰੀਆਂ।
ਇੱਕ ਮਿੰਟ ਚੁੱਪ ਤੇ ਕਰ ਜਾਓ ਭਾਜੀ।
ਦਿੱਤੇ ਉਹਨੇ, ਮੈਂ ਕੀ ਕਰਨੇ, ਅੱਗ ਲਾਉਣੀ ਮੈਂ ਤਾਂ ਆਪਣੇ ਹਲੇ ਰਹਿੰਦੇ। ਮੈਂ ਕਿਹਾ ਕੋਈ ਨਹੀਂ ਦੇ ਦੂਗਾ, ਕੀ ਆਪਾਂ ਕਿਹੜੇ ਘਰ ਕਿਤੇ ਮੈਂ ਤੇ ਖਿਚੜੀ ਖਾਣੀ ਆ ਹੈ ਆਹੋ ਵੀ ਰੋਟੀ ਪਾਣੀ ਆ
ਆਪੇ ਉਹ ਮਿਲਦਾ ਜਾਂਦਾ ਹੈ।
ਤੇ ਤੂੰ ਪੈਸੇ ਵਰਤਣ ਨੂੰ ਦੇਣ ਦਿਆ ਵਾ। ਆਪਾਂ ਹੁਣ ਆਖੀਏ ਤਾਂ ਹੀ ਸਾਡੀ ਪੁੰਡ ਚ ਤੁਹਾਨੂੰ ਤਾਂ ਹੀ ਸਾਨੂੰ ਹਰ ਮਹੀਨੇ ਦੇ ਆ ਤਰੀਕ ਤੱਕ, ਤੇ ਫੇਰ ਆਪਣੇ ਘਰ ਕੀ ਹੋਊਗਾ?
ਓਏ ਆਹੋ, ਚਲੋ ਆਪ ਤੇ ਕਈ ਗੱਲਾਂ ਸੋਚੀ ਦੀਆਂ, ਆਪਾਂ ਤਾਂ ਕਈ ਗੱਲਾਂ ਸੋਚਦੇ ਆ।
ਲੈ ਹੁਣ ਫੇਰ ਤੂੰ ਚਾਹ ਦੇਣ ਜਾਣਾ ਸ਼ੁਰੂ ਕਰਤਾ, ਆਪੇ ਘੱਲੇ ਜਿਹਨੂੰ ਜੀ ਕਰੇ।
ਇਹ ਉਦੋਂ ਬਾਅਦ ਮੈਂ ਵੀ ਤੁਹਾਨੂੰ ਦੱਸਦਾ।
ਕਿਹਨੂੰ ਘੱਲੂ?
ਤੁਸੀਂ ਨਾ ਦੱਸੋ ਕੋਈ ਵੀ ਗੱਲ ਭਾਜੀ, ਠੰਡੇ ਰਹੋ, ਠੰਡੇ ਰਹੋ, ਠੰਡੇ ਰਹੋ ਥੋੜੇ ਜਿਹੇ।
ਠੀਕ ਹੈ, ਨਹੀਂ ਦੱਸਦਾ।
ਉਹ ਯਾਰ ਰਲ ਮਿਲ ਕੇ ਇਹ ਭਰਾਵਾਂ ਦੀ ਤੇ ਬੜੀ ਸੁੱਖ ਮੰਗਦੀ ਆ। ਉਹ ਗੱਲ ਮੇਰੀ ਹਲੇ ਨਾ ਜਾਂ ਤਾਂ ਸਮਝਿਆ ਨਹੀਂ ਮੈਂ।
ਉਹ ਚਲੋ ਇਹਦੀ ਚੱਲਦੀ ਰਹਿਣੀ ਇਹਦੀ।
ਜਗਪ੍ਰੀਤ, ਹੁਣ ਤੇਰੀ ਗੱਲ ਸਾਰੀ ਸੁਣ ਲਈ ਨਾ ਮੈਂ। ਤੂੰ ਤੂੰ ਕਾਲੇ ਨਹੀਂ ਪੈਣਾ। ਮਾ- ਮਾਤਾ ਜੀ, ਇੱਕੋ ਮਿੰਟ ਦੇ ਦਿਓ, ਇੱਕੋ ਮਿੰਟ, ਇੱਕੋ ਮਿੰਟ ਮਾਤਾ ਜੀ, ਇੱਕੋ ਮਿੰਟ, ਇੱਕੋ ਮਿੰਟ ਦੇ ਦਿਓ।
ਗੱਲੋਂ ਮੈਂ
ਤੁਹਾਡੇ ਪੇਕੇ ਉਹਦੇ ਵੀ ਮਾਮੇ ਆ, ਫਿਰ ਕੀ ਆ?
ਨਾ ਨਾ, ਚੁੱਕਿਆ ਸੀ ਇਹ।
ਜੇ ਲੱਖ ਲੈਂਦਾ ਫਿਰ ਕੀ ਹੋ ਗਿਆ?
ਚਲੋ ਉਹ ਵੀ ਉਹ ਵੀ ਵਿਖਾ ਦਿੰਦੇ।
ਓ ਯਾਰ ਛੱਡ ਦੋ ਮਾਤਾ, ਚੁੱਪ ਤੇ ਕਰ ਜੋ।
ਹੁਣ- ਹੁਣ ਸ਼ੁਰੂ- ਵੇਖੋ, ਮੈਂ ਨਹੀਂ ਸ਼ੁਰੂ ਕੀਤੀ, ਮੈਂ ਨਹੀਂ
ਇੱਕ ਮਿੰਟ ਜਗਪ੍ਰੀਤ, ਚੁੱਪ ਕਰ। ਮਾਤਾ, ਕਿਉਂ ਗੱਲਾਂ ਛੇੜਦੇ ਜੇ ਸਾਰੀਆਂ? ਕਿਉਂ ਪੁਰਾਣੀਆਂ ਛੱਡੋ, ਤੁਸੀਂ ਕੋਈ ਵੀ ਨਾ ਗੱਲ ਛੇੜੋ।
ਪਤਾ ਮੈਨੂੰ ਜੀ।
ਤੁਸੀਂ ਤੁਸੀਂ ਆਪੇ ਆਂਦੇ ਜੇ ਵੀ ਸਾਡਾ ਘਰ ਵਸ ਜੀ, ਆਪੇ ਹੀ ਆਪਾਂ ਕੋਈ ਨਾ ਕੋਈ ਗੱਲ ਸ਼ੁਰੂ ਕਰ ਲੈਨੇ ਆ।
ਹੁਣ ਗੱਲਾਂ
ਆ ਮੈਨੂੰ ਤੇ ਗੱਲ ਸੁਣੋ, ਮੈਨੂੰ ਤੇ ਇਹਨਾਂ ਗੱਲਾਂ ਦਾ ਕਿਸੇ ਦਾ ਪਤਾ ਹੀ ਨਹੀਂ ਜਿੰਨੀਆਂ ਗੱਲਾਂ ਤੁਸੀਂ ਆ ਸਾਰੀਆਂ ਦੱਸੀ ਜਾਂਦੇ ਜੀ।
ਇਸੇ ਕਰਕੇ ਡੀਐਸਪੀ ਸਾਹਿਬ ਨੇ ਐ ਹੱਥ ਕਰਕੇ ਆਖਿਆ ਦਫਾ ਹੋ ਜਾਓ।
ਲੈ।
ਕਿਹੜੀ ਗੱਲੋਂ? ਕਿਉਂਕਿ ਗੱਲਾਂ ਦਾ ਵੇਖੋ ਸਰ, ਜੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਆਉਂਦਿਆਂ ਕਿਹਾ ਕਿ ਇਹ ਸਹੀ ਹੈ ਤੇ ਦਰਖਾਸਤ ਦਵਾ ਕੇ
ਸਾਡਾ ਇਹ ਅਸਲ ਚ ਕਨਕਲੂਡ, ਇੱਕ ਮਿੰਟ,
ਚੱਲ
ਕਾਰਵਾਈ ਕਰੋ।
ਬਾਕੀ ਬੈਠੇ ਆ ਸਾਰੇ, ਉਹਨਾਂ ਵੇਖਣਾ।
ਹੁਣ ਜਗਪ੍ਰੀਤ ਚੁੱਪ ਤੇ ਕਰ ਜਾ। ਇੱਕੋ ਮਿੰਟ, ਇੱਕੋ ਮਿੰਟ ਭਾਜੀ, ਇੱਕੋ ਮਿੰਟ।
ਹਾਂਜੀ,
ਜਗਪ੍ਰੀਤ,
ਉਹ ਸਰ YouTube ਤੇ ਸਾਰੇ ਕਿਤੇ ਆਪਾਂ ਲਾਈਵ ਹੋ ਕੇ ਜਿਹੜੀ ਮਿੱਟੀ ਹੈ ਪਹਿਲਾਂ ਪਹਿਲਾਂ ਫਰੋਲੀ ਰਿਸ਼ਤੇਦਾਰਾਂ 'ਚ, ਫਿਰ ਥਾਣਿਆਂ 'ਚ।
ਜਗਪ੍ਰੀਤ ਇੱਕ ਮਿੰਟ ਗੱਲ ਸੁਣ, ਇੱਕੋ ਮਿੰਟ ਦੇਈ। ਮਿੱਟੀ ਤੇ ਤੁਹਾਡੀ ਜਦੋਂ ਕੋਰਟ 'ਚ ਕੇਸ ਲੱਗ ਗਿਆ, ਥਾਣਿਆਂ 'ਚ ਚਲ ਗਿਆ, ਸੱਤਾਂ ਸਰਪੰਚਾਂ ਕੋ ਚਲ ਗਿਆ, ਉਹ ਉਹ ਮਗਰ ਕੀ ਰਹਿ ਗਿਆ? ਆਪਾਂ ਇਹ ਆਨੇ ਆ ਤੁਸੀਂ ਤੈਅ ਪਾਓ, ਅਸੀਂ ਤੁਹਾਡਾ ਘਰ ਵਸਾਉਣਾ ਚਾਹੁੰਦੇ ਆ, ਉਹ ਤੇਰੇ ਨਾਲ ਵਸੀਅਤ ਕਰਨ, ਉਹ ਉਹਨਾਂ ਨੇ ਕਿਹਨੂੰ ਦੇਣੀ ਆ? ਤੁਸੀਂ ਵੀ ਭਾਜੀ ਇਹ ਜਿੱਦ ਛੱਡੋ।
ਸਾਨੂੰ ਖਰਚਾ ਪਾਣੀ ਤੇ ਦੇਵੇ।
ਗੱਲ ਸੁਣੋ, ਤੁਹਾਨੂੰ ਰੋਟੀ ਦਊਗਾ, ਤੁਹਾਡੀ ਦਵਾ ਦਾਰੂ ਦਾ ਜੋ ਖਰਚਾ ਉਹ ਦਊਗਾ, ਤੁਸੀਂ ਇਹਦੇ ਨਾਲ ਵਸੀਅਤ ਕਰੋ।
ਹਾਂਜੀ, ਆ ਬਿਲਕੁਲ ਜੀ।
ਦਵਾ ਤੇ ਫ੍ਰੀ ਹੈ ਜੀ, ਇਹਨਾਂ ਦੇ ਕਾਰਡ ਬਣੇ ਆ।
ਇੱਕੋ ਇੱਕੋ ਮਿੰਟ ਯਾਰ, ਗੱਲ ਸੁਣ ਲੈ, ਕਿਉਂ ਤੂੰ ਬਹਿਸਦਾ ਹੈ?
ਉਹ ਫ੍ਰੀ ਆ, ਟੈਸਟ ਹੁੰਦੇ ਆ।
ਇੱਕੋ ਮਿੰਟ ਮਾਤਾ ਜੀ, ਇੱਕੋ ਮਿੰਟ ਮਾਤਾ, ਨਾ ਲੜੋ, ਕਾਹਤੋਂ ਲੜਦੇ ਜੀ ਤੁਸੀਂ?
ਇੱਕ ਮਿੰਟ, ਤੁਸੀਂ ਓਏ ਉਹਨੇ ਤੇ ਛੇੜੀ ਜਾਣਾ ਜੀ ਉਹ।
ਭਾਜੀ ਚੁੱਪ ਕਰ ਜਾਓ ਨਾ, ਕਸਰ ਆਪਣੇ 'ਚ ਵੀ ਕੋਨੀ ਗੀ। ਜੇ ਉਹ ਬੋਲਦਾ ਤੇ ਆਪਾਂ ਕਿਹੜੀ ਚੁੱਪ ਕਰਦੇ, ਫਿਰ ਚੁੱਪ ਤੇ ਕਰ ਜਾਈਏ।
ਠੀਕ ਹੈ ਜੀ।
ਜੇ ਤੁਸੀਂ ਆਸ ਨਾਲ ਆਏ ਜੇ ਵੀ ਨਿਬੇੜੋ ਤੇ ਫਿਰ ਆਪਾਂ ਚੁੱਪ ਕਰਕੇ ਬਹਿ ਜਾਈਏ, ਫਿਰ ਫੇਰ ਹੀ ਨਿਬੜੂਗਾ।
ਨਹੀਂ ਬੋਲ, ਹਾਂ ਬਿਲਕੁਲ,
ਮੁੰਡਾ ਤੇ ਤੁਹਾਡਾ ਹੀ ਆ, ਜੇ ਫਿਰ ਤੁਹਾਡਾ ਲਹੂ ਗਰਮ ਆ ਤੇ ਮੁੰਡਾ ਤੇ ਉਹ ਵੀ ਤੁਹਾਡਾ, ਫਿਰ ਉਹਦਾ ਵੀ ਲਹੂ ਗਰਮ ਉਸੇ ਤਰ੍ਹਾਂ, ਫਿਰ ਤੈਅ ਕਿਵੇਂ ਬਹੂਗੀ?
ਹੂੰ,
ਹੁਣ ਤੁਸੀਂ ਦੋ ਮਿੰਟ ਚੁੱਪ ਕਰ ਜਾਓ ਬਸ।
ਬਿਲਕੁਲ ਬਿਲਕੁਲ।
ਜਗਪ੍ਰੀਤ, ਥੋੜਾ ਜਿਹਾ ਨਾ ਦਿਮਾਗ ਨੂੰ ਠੰਡਾ ਕਰ।
ਹਾਂਜੀ ਸਰ। ਹਾਂਜੀ
ਸਾਰਾ ਕੁਝ ਵੇਖੋ, ਸਾਰੀਆਂ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ ਹੁੰਦੀਆਂ, ਇਹ ਕੁਦਰਤ ਦੇ ਵਾਸਤੇ ਆ ਜੋ ਵੀ ਆ।
ਹਾਂਜੀ।
ਜੇ ਕੋਈ ਕਿਸੇ ਨੂੰ ਬਿਮਾਰੀ ਹੋਈ ਆ, ਇਹ ਤਾਂ ਹੁੰਦਾ ਨਹੀਂ ਵੀ ਆਪਣੇ ਬਜ਼ੁਰਗ ਨੂੰ ਬਿਮਾਰੀ ਹੋਵੇ ਤੇ ਉਹਨੂੰ ਆਪਾਂ ਆਖੀਏ ਵੀ ਹੁਣੇ ਅੱਖੀਆਂ ਦਿਸੇ। ਇਹ ਤੇ ਕੁਦਰਤ ਦੇ ਵਾਸਤੇ ਆ, ਜੋ ਕੁਝ ਆ ਬੰਦੇ ਦੇ ਵੱਸ ਨਹੀਂਗਾ। ਤੇ ਇਹ ਕਰਨਗੇ ਵਸੀਅਤ ਤੇਰੇ ਨਾਲ, ਜੋ ਕੁਝ ਹੈਗਾ ਸਾਰੀ ਵਸੀਅਤ ਕਰ ਦੋ ਇਹਦੇ ਨਾਲ। ਇਹ ਜੇ ਖਰਾਬ ਕਰੂ, ਆਪਾਂ ਇੱਥੇ ਹੀ ਬੈਠੇ ਆ, ਆਪਾਂ ਇੱਥੇ ਹੀ ਬੈਠੇ ਆ।
ਅੱਗੇ ਆ
ਪਰ ਇੱਕ ਮਿੰਟ, ਪਰ ਤੁਸੀਂ ਵੀ ਨਾ ਮਾਂ ਪਿਓ ਦਾ ਰੋਲ ਅਦਾ ਕਰੋ।
ਉਹ ਸਰ ਇਹਨੂੰ
ਗੱਲ ਸੁਣ ਲਓ, ਮਾਤਾ ਵੀ ਨਾ ਬੋਲੇ, ਰੱਬ ਦਾ ਨਾਂ ਲਓ, ਪਾਠ ਕਰੋ। ਗੱਲ ਸੁਣੋ, ਹੁਣ ਮੈਨੂੰ ਤੇ ਪਤਾ ਨਹੀਂ ਵੀ ਆ ਮਤਲਬ ਤੁਹਾਨੂੰ ਔਰ ਆ।
ਕੋਈ ਔਰ ਨਹੀਂ ਜੀ।
ਗੱਲ ਤੇ ਸੁਣ ਲਓ, ਜੇ ਹੈਗੀ ਹੈ ਨਹੀਂ ਹੈਗੀ, ਤੁਸੀਂ ਪਾਠ ਕਰੋ, ਰੱਬ ਦਾ ਨਾਂ ਲਓ, ਤੁਹਾਡੀ ਜਿੰਨੀ ਉਮਰ ਆ ਪ੍ਰਮਾਤਮਾ ਦਾ ਨਾਂ ਲਓ। ਇਹ ਤੁਹਾਨੂੰ ਰੋਟੀ ਪਾਣੀ ਦੇਵੇ, ਨੌ ਤੁਹਾਡੀ ਤੁਹਾਨੂੰ ਰੋਟੀ ਪਾਣੀ ਦੇਵੇ, ਤੁਹਾਡੇ ਬੱਚੇ ਆ। ਆ ਹੁਣ ਅੱਜ ਜਿੰਨਾ ਕੁੱਟ ਕਟਹਿਰਾ ਹੋਇਆ, ਪੱਗਾਂ ਲੱਥੀਆਂ, ਇਹ ਇਹ ਇਹਦੋਂ ਵੱਧ ਮਿੱਟੀ ਕੀ ਪਲੀਤ ਹੋਣੀ?
ਆ ਆ ਆ ਵੇਖੋ, ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਇਹ ਕਹਿੰਦੇ ਕਿ ਮਾਮਿਆਂ ਨਾਲ ਲੜਿਆ, ਮੈਂ ਕੱਲਾ, ਉਹ ਸਾਰੇ ਚਾਰ ਬੰਦੇ ਉਹਨਾਂ ਮੇਰੇ ਗਲ ਪੈ ਕੇ ਕੁੱਟਿਆ, ਤਾਂ ਪਿਓ ਮੇਰਾ ਤੇ ਭੱਜਾ ਫਿਰਨ ਦਿਆ ਲਾਗੇ ਤੇ ਛਡਾਉਣ ਦੀ ਬਜਾਏ ਕਟਾਉਣ ਦਿਆ।
ਮਾਮਿਆਂ ਨੇ ਚਾਰ ਬੰਦੇ ਸੱਦੇ ਸੀ।
ਆ ਵੀਡੀਓ ਬਣੀ ਆ।
ਤੇਰੇ ਆ ਜਿਹੜੇ ਵਾਲ ਖਿਲ ਰਹੇ ਆ।
ਇਹ ਅਸਲ 'ਚ ਕੀ ਕਰਦੇ ਆ, ਇੱਕ ਜਣਾ ਲੜਦੇ ਆ, ਦੂਜੇ ਵੀਡੀਓ ਬਣਾਉਂਦੇ, ਇਹ ਵੀਡੀਓ ਬਣਾਉਂਦੇ ਸੀ,
ਨਾ ਨਾ, ਮੈਂ ਮੋਨਾ ਹਾਂ ਉਦੋਂ ਜੀ, ਪੱਗ ਦੇ ਬਾਅਦ ਚ ਬੰਨੀ ਆ। ਹੁਣ ਦੱਸੋ ਮੈਨੂੰ, ਮੈਂ ਕੱਲਾ?
ਇਹਨਾਂ
ਆ ਤੂੰ
ਹਾਂ, ਮੈਂ ਇਹਨਾਂ ਨੇ ਦੋਵਾਂ ਨੇ, ਮੇਰੇ ਮਾਮਿਆਂ ਨੇ ਰਲ ਕੇ ਨਾਲ ਆਹ
ਦੇ ਤੇ ਕੰਮ, ਇਹਨਾਂ ਨੂੰ ਜਾਚਾਂ ਇਹਨਾਂ ਕੰਮਾਂ ਦੀਆਂ। ਜਦੋਂ ਇਹ
ਆ ਘਰ
ਮੁੰਡਾ ਨਾ,
ਕੁੱਟਦੀ ਸੀ, ਉਹ ਬਾਹਰ
ਤੁਹਾਡਾ।
ਹਾਂ ਇਹ ਬਣ ਦਿਆ ਉਦੋਂ ਘਰ ਆ।
ਖਲੋਤਾ ਸੀ ਪੁੱਤ, ਮਾਂ ਨੌ ਕੁੱਟੇ ਤੇ ਪੁੱਤ ਐਂ ਕਰਕੇ ਖਲੋਤਾ।
ਹੁਣ ਰੀਸੈਂਟਲੀ ਦੋ ਹਜ਼ਾਰ ਬਾਈ ਦੀ ਗੱਲ ਹੈ ਇਹ, ਕਲੇ ਅੱਜ ਦੀ ਨਹੀਂ।
ਜਦੋਂ ਨੌ ਡਿੱਗੀ ਆ ਝੁੰਡੀ ਜੇ, ਮੈਂ ਭੱਜ ਗਈ ਬਾਹਰ ਨੂੰ।
ਨਹੀਂ ਮੰਤਰੀ ਸਾਹਿਬ,
ਚੱਲ ਮੈਂ ਮੇਰੀ ਗੱਲ ਤੇ ਸੁਣ
ਮੁੜ ਕੇ ਇਹਨਾਂ ਆਖਿਆ ਚੁੱਕਣੀ ਲਿਆਓ, ਇਹਦੇ ਮੂੰਹ ਨੂੰ ਲਾ ਦਈਏ।
ਇਹ ਜਦੋਂ ਖਲੋ ਉਹ ਫੜਿਆ ਨਾ ਇਹਨਾਂ ਨੇ, ਇਹਨੂੰ ਚੁੱਕਿਆ ਵਾ, ਇਹ ਡਿੱਗ ਪਈ, ਲੰਮੀ ਪੈ
ਯਾਰ ਜਗਪ੍ਰੀਤ, ਤੂੰ ਸਾਡਾ ਛੋਟਾ ਵੀਰ ਆ, ਮੇਰੀ ਗੱਲ
ਸਰ
ਗਈ ਆ ਤੇ ਮੈਂ ਭੱਜ ਗਈ
ਸੁਣ।
ਮੈਂ ਤੁਹਾਨੂੰ ਸੱਚੀ ਦੱਸਾਂ, ਜੇ ਮੇਰੇ ਕੋਲ ਇਹ ਵੀਡੀਓ ਪ੍ਰੂਫ ਨਾ ਹੁੰਦਾ ਤੁਸੀਂ ਵੀ ਮੈਨੂੰ ਕਹਿਣਾ ਸੀ।
ਬਾਹਰ ਨੂੰ। ਵੀ ਸਾਰਾ ਮੁਲਕ ਵੇਂਦਾ ਸੀ।
ਕਦੋਂ ਆ ਵੀਡੀਓ ਤਾਂ ਹੁਣ ਵਿਖਾਈ ਤੂੰ?
ਨਹੀਂ ਨਹੀਂ, ਜੇ ਨਾ ਹੁੰਦੇ, ਇੱਕ ਮਿੰਟ ਇੱਕ ਮਿੰਟ ਗੱਲ ਸੁਣੋ, ਤੁਸੀਂ ਵੀ ਮੈਨੂੰ ਕਹਿਣਾ ਸੀ ਕਿ ਮੁੰਡਾ ਬੋਲੀ ਜਾਂਦਾ ਇਹ ਝੂਠਾ।
ਇੱਕ ਮਿੰਟ ਗੱਲ ਸੁਣ, ਨਾ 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 ਗੱਲ ਸੁਣ, ਗੱਲ ਸੁਣ, ਤੇਰੇ ਮੈਂ ਕੋਈ ਪ੍ਰੂਫ ਨਹੀਂ ਵੇਖੇ।
ਹਾਂ
ਮੈਂ ਤੇ ਤੇਰੇ ਡੈਡੀ ਨੂੰ ਪਹਿਲੀਆਂ 'ਚ ਕਹਿਤਾ ਵੀ ਇਹਦੇ ਨਾਲ ਵਸੀਅਤ ਕਰਾਓ।
ਪ੍ਰੂਫ ਵੇਖਣ ਤੋਂ ਬਿਨਾਂ ਹੀ ਮੈਂ ਕਹਿਤਾ।
ਇਹ ਤੇ ਤੇਰੀ ਗੱਲ ਤੂੰ ਨਾ ਕਰਦੇ।
ਹੁਣ ਨਾ ਸਿਰਫ ਇੱਕ
ਇੱਕੋ ਮਿੰਟ, ਤੂੰ ਇੱਕੋ ਗੱਲ ਕਹੀ ਵਸੀਅਤ ਕਰ ਦੇ।
ਇਹਦੇ ਵਿੱਚ ਇਹਨੂੰ ਮੰਗ ਮੰਗ ਵੀ ਜਾਂਦੇ ਆ।
ਸਾਨੂੰ ਸੱਦਿਆ ਉਹ ਇੱਥੇ
ਤੁਸੀਂ ਇਹੋ ਇੱਕੋ ਮਿੰਟ ਮਾਤਾ ਚੁੱਪ ਕਰ, ਮਾਤਾ ਚੁੱਪ ਤੇ ਕਰ ਜੋ ਇੱਕ ਮਿੰਟ।
ਆਹ ਵੇਖੋ।
ਤੇਰਾ ਜਿਹੜਾ ਥਾਣੇ ਪਠਾਣੇ ਜਾਂ ਸੱਤਾਂ ਬੰਦਿਆਂ ਕੋਲ ਫੈਸਲੇ ਹੋਏ ਆ, ਗੱਲ ਤੇ ਇਹੋ ਚੱਲਦੀ ਨਾ ਵਸੀਅਤ ਕਰ ਦੋ।
ਹਾਂਜੀ
ਮੈਂ ਤੇਰੇ ਆ ਪਹਿਲਾਂ ਤਾਂ ਨਹੀਂ ਪ੍ਰੂਫ ਵੇਖੇ ਕੋਈ, ਮੈਂ ਤਾਂ ਪਹਿਲਾਂ ਹੀ ਆਉਂਦਿਆਂ ਕਹਤਾ ਵੀ ਕਰੋ ਉਹਦੇ ਨਾਲ ਵਸੀਅਤ। ਹਾਲਾਂਕਿ ਅਜੇ ਆਏ ਆ, ਤੇਰਾ ਡੈਡੀ ਆ ਪਹਿਲਾਂ ਮੇਰੇ ਕੋਲ, ਤੁਸੀਂ ਥੋੜਾ ਆਏ ਜੀ।
ਹਾਂਜੀ। ਨਹੀਂ ਨਹੀਂ
ਇਹਨਾਂ ਆ ਕੇ ਦੱਸਿਆ ਅਸੀਂ ਕਚਹਿਰੀ 'ਚ ਵੀ ਉੱਜੜਨਾ ਆ, ਉਹਨੇ ਵੀ ਵਕੀਲ ਕੀਤਾ, ਅਸੀਂ ਵੀ ਕੀਤਾ, ਅਸੀਂ ਥਾਣਿਆਂ 'ਚ ਵੀ ਉੱਜੜਨਾ ਆ, ਸਾਡੀ ਕਿਤੇ ਨਹੀਂ ਜੇ ਤਹਿ ਬਹਿਣ ਦੀ, ਸਾਡੀ ਇੱਥੇ ਬਹਾ ਕੇ ਤੇ ਨਿਬੇੜ ਦਿਓ। ਉਹਨਾਂ ਇਹ ਨਹੀਂ ਕਿਹਾ ਵੀ ਮੈਂ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਮੈਂ ਕਿਹਾ ਮੈਂ ਗੱਲ ਫਿਰ ਇਹ ਕਰਨੀ ਜੇ, ਮੈਂ ਤੇ ਤੱਕੜੀ ਫੜ ਕੇ ਤੋਲਣਾ ਜੇ, ਇਹ ਨਾ ਕਿਉਂ ਵੀ ਤੁਸੀਂ ਮੇਰੇ ਕੋਲ ਆਏ ਤੇ ਮੈਂ ਤੁਹਾਡੇ ਵੱਲ ਦੀ ਗੱਲ ਕਰ ਦੂੰਗਾ। ਤੇ ਤੂੰ ਵੀ ਕਾਹਲਾ ਨਾ ਪੈ, ਤੂੰ ਮੇਰਾ ਛੋਟਾ ਵੀਰ ਆ, ਤੇਰਾ ਕੋਈ ਕੰਮਕਾਰ ਹੋਊਗਾ ਉਹ ਵੀ ਹਾਜ਼ਰ ਆ, ਤੇਰੇ ਨਾਲ ਜੇ ਲੜਨਗੇ ਮੈਂ ਤਾਂ ਵੀ ਤੇਰੇ ਨਾਲ ਹਾਜ਼ਰ ਆ, ਮੈਂ ਤੇਰੀ ਤੇਰੀ ਮਦਦ ਕਰੂੰਗਾ।
ਨਹੀਂ ਨਹੀਂ ਕਾਲਾ ਨਹੀਂ, ਬਿਲਕੁਲ ਸਰ, ਬਿਲਕੁਲ ਸਰ।
ਮੈਂ ਇਹ ਨਹੀਂ ਕਰਦਾ ਵੀ ਜੇ ਮੇਰੇ ਕੋਲ ਆ ਗਏ ਤੇ ਮੈਂ ਉਹਨਾਂ ਦੀ ਮਦਦ ਕਰਨ ਲੱਗ ਪੈਣੀ।
ਮੈਂ ਕਿਹਾ ਸਰ, ਹਾਂਜੀ ਹਾਂਜੀ।
ਅਸੀਂ ਸਿਰਫ ਦੱਸਾਂ ਕਿਉਂ ਬੈਠੇ ਆ, ਤੁਹਾਡੇ ਕੋਲ ਜਿਹੜੇ ਚਾਰ ਆਨੇ ਹੈਗੇ, ਜਿਹੜੀ ਪੈਲੀ ਹੈਗੀ ਆ ਉਹ ਵੇਖ ਕੇ ਤੇ ਕੇਸਾਂ ਤੇ ਨਾ ਲੱਗ ਜੇ, ਬਚਾ ਲਓ ਜਿਹੜੀ ਦੋ ਕਿੱਲੇ ਹੈਗੀ ਆ, ਨਾ ਕਰੋ ਇਸ ਤਰ੍ਹਾਂ।
ਸੁਣੋ, ਬਿਲਕੁਲ ਤੁਹਾਡੀ ਗੱਲ
ਹੁਣ ਤੂੰ ਵਕੀਲ ਕੀਤਾ, ਫੀਸ ਕਿੱਥੋਂ ਜਾਣੀ ਆ? ਤੇਰੀ ਜੇਬ ਚੋਂ।
ਬਿਲਕੁਲ
ਉਹਨਾਂ ਵਕੀਲ ਕੀਤਾ, ਫੀਸ ਉਹ ਵੀ ਤੇਰੀ ਜੇਬ ਚੋਂ ਜਾਣੀ ਆ, ਕਿਉਂਕਿ ਪੈਲੀ ਤੇ ਤੇਰੀ ਆ।
ਬਿਲਕੁਲ ਬਿਲਕੁਲ।
ਉਹਨੇ ਲੱਖ ਰੁਪਏ ਠੇਕਾ ਲਿਆ ਤੋਂ ਤੋਂ ਉਹਨੇ ਕੋਠਾ ਪੁਲਿਸ ਵਾਲੇ ਲੈ ਗਏ ਆ, ਕੋ ਵਕੀਲ ਲੈ ਗਏ ਆ, ਉਹ ਵੀ ਗਏ ਤੇ ਉਹ
ਨਾ
ਅਭੀ ਜਿਹੜਾ ਲੱਖ ਲਿਆ ਉਹ
ਥਾਣਾ ਕਿੱਥੋਂ
ਨਹੀਂ ਨਹੀਂ ਫਿਰ ਮੁੰਡਾ ਤਾਂ ਨਾ ਨਾ ਮਾੜਾ ਆ।
ਥਾਣਾ ਕਿੱਥੋਂ ਆ?
ਦੱਸ,
ਇੱਕੋ ਮਿੰਟ
ਨਹੀਂ, ਉਹ ਵੀ ਲਾਈ ਜਾਂਦਾ
ਅਸੀਂ ਬੋਲੇ ਹੀ ਨਹੀਂ।
ਭਾਜੀ, ਇੱਕੋ ਮਿੰਟ। ਜਗਪ੍ਰੀਤ ਛੱਡ ਦੇ ਗੱਲਾਂ, ਗੱਲ ਤੇ ਸੁਣ, ਪਿਛ ਪਿਛਲੀਆਂ ਛੱਡ ਦਈਏ ਸਾਰੀਆਂ।
ਜੇ ਜੇ ਇਹਨਾਂ ਨੇ ਆਖਿਆ
ਤੂੰ ਮੇਰਾ ਭਰਾ ਆ, ਤੂੰ ਮੇਰਾ ਭਰਾ ਆ, ਮੈਂ ਤੇਰੀ ਕੋਈ ਮਾੜੀ ਕੀਤੀ ਆ ਦੱਸ ਦੇ ਮੈਨੂੰ, ਇੱਥੇ ਬੈਠੇ ਆਪਾਂ।
ਇੱਜ਼ਤ, ਹਾਂ ਠੀਕ ਆ। ਨਹੀਂ ਨਹੀਂ
ਕੋਈ ਮੈਂ ਆਖਿਆ ਵੀ ਜਗਪ੍ਰੀਤ ਤੂੰ ਮਾੜਾ, ਤੂੰ ਮੈਨੂੰ ਦੱਸ ਦੇ, ਇੱਕ ਵਾਰ ਵੀ ਆਖਿਆ?
ਨਹੀਂ ਨਹੀਂ ਆ, ਨਹੀਂ ਆ,
ਨਾ ਤਾਂ ਡਿਮਾਂਡ ਵਸੀਅਤ ਦੀ, ਉਹ ਤਾਂ ਮਨਸਿਆ ਨੂੰ ਕਹਿਦਾ ਵਾ।
ਇਹ ਇੱਕ ਵਾਰ ਆਖਿਆ ਵੀ ਜਗਪ੍ਰੀਤ ਮਾੜਾ? ਮੈਂ ਕਹਿੰਦਾ ਜਗਪ੍ਰੀਤ ਬਿਲਕੁਲ ਸਹੀ ਆ,
ਨਹੀਂ ਆ, ਨਹੀਂ ਬਿਲਕੁਲ।
ਇੱਕ ਇੱਕ ਪਰਸੈਂਟ ਤੇਰੇ 'ਚ ਕਸੂਰ ਹੈ ਨਹੀਂਗਾ। ਆਪਾਂ ਤਾਂ ਟਾਈਮ ਵੇਸਟ ਕਰਦੇ ਵੀ ਕਿੰਨਾ ਦੋ ਸੌ ਬੰਦਾ ਬਾਹਰ ਬੈਠਾ, ਗੱਲ ਤੇ ਸੁਣ ਲਾ।
ਹਾਂਜੀ
ਅਸੀਂ ਸਿਰਫ ਤਾਂ ਤੁਹਾਡਾ ਟਾਈਮ ਲੈਂਦੇ ਆ, ਤੁਹਾਡੀ ਤੈਅ ਪੈ ਜੇ, ਤੁਹਾਡਾ ਘਰ ਨਾ ਉੱਜੜ ਜੇ। ਜੇ ਜੇ ਤਾਂ ਤੁਸੀਂ ਇਹਦਾ ਡੈਡੀ ਤੇਰਾ ਜਾਂ ਤੁਸੀਂ ਮੇਰੇ ਕੋ ਆਏ ਜੇ, ਮੇਰਾ ਫਰਜ਼ ਬਣਦਾ ਤੁਹਾਡਾ ਘਰ ਵਸਾ ਕੇ ਘੱਲੀਏ। ਜੜ ਨੂੰ ਤੇ ਫਿਰ ਕੋਰਟ ਕਚਹਿਰੀਆਂ ਤੇ ਥਾਣੇ ਹੈਗੇ, ਉਹ ਤੇ ਫਿਰ ਤੁਸੀਂ ਤੁਰੇ ਜਾਂਦੇ ਜੇ, ਉਹ ਤੇ ਪੈਸੇ ਲਾਈ ਜਾਂਦੇ ਜੇ, ਤੇ ਨੁਕਸਾਨ ਕਿਹਦਾ ਹੁੰਦਿਆ?
ਬਿਲਕੁਲ।
ਤੇਰਾ,
ਮੇਰਾ ਵੀ ਨਹੀਂ, ਇਹਨਾਂ ਦਾ ਹੁੰਦਾ ਜਿਹਨਾਂ ਦਾ ਆਪਾਂ ਇਹਨਾਂ ਦਾ ਹੁੰਦਾ
ਬੱਚੀਆਂ ਦਾ, ਛੋਟੀਆਂ ਛੋਟੀਆਂ ਦਾ। ਆਹੋ, ਨਾਲ ਤੇਰਾ ਵੀ ਆ, ਤੇਰੀਆਂ ਹੀ ਬੱਚੀਆਂ,
ਬਿਲਕੁਲ।
ਸਾਡੀ ਤੇ ਸਰ।
ਤੇ ਨਾਲ ਐਂਡ ਤੇ ਇਹਨਾਂ ਦਾ ਵੀ ਲਹੂ ਤੇ ਤੁਸੀਂ ਇਹਨਾਂ ਦਾ ਹੀ ਜੀ ਨਾ। ਹੁਣ ਗਾਂਹ ਤੋਂ ਕਿਸੇ ਫੈਸਲੇ 'ਚ ਇੱਕ ਤੇ ਕਿਸੇ ਦੇ ਕਰੈਕਟਰ ਬਾਰੇ ਨਹੀਂ ਕੋਈ ਗੱਲ ਕਰਨੀ, ਇੱਕ ਕੋਈ ਵੀ ਇਹਨਾਂ ਨੂੰ ਜਿਹੜੀ ਔਰ ਹੈ ਉਹਦੇ ਬਾਰੇ ਗੱਲ ਨਹੀਂ ਕਰਨੀ।
ਹੂੰ ਹੂੰ
ਚਲੋ ਇਲਾਜ ਹੋਵੇ, ਪ੍ਰਮਾਤਮਾ ਇਹਨਾਂ ਨੂੰ ਲੰਮੀ ਉਮਰ ਦੇਵੇ, ਇਹ ਪਾਠ ਕਰਨ। ਤੁਸੀਂ ਭਾਜੀ ਪਾਠ ਕਰਿਆ ਕਰੋ ਘਰੇ, ਤੂੰ ਵੀ ਮਾਤਾ ਪਾਠ ਕਰਿਆ, ਗੁਰਦੁਆਰੇ ਜਾਇਆ ਕਰੋ।
ਇਹ ਸਾਈ ਪਤਾ ਅਸੀਂ ਅੱਗੇ ਪਹਿਲਾਂ ਵੀ ਕਰਦੇ।
ਗੱਲ ਤੇ ਸੁਣ ਲਓ, ਗੱਲ ਸੁਣ ਲਓ, ਜਿਵੇਂ ਜਿਵੇਂ ਮੁੰਡਾ ਤੁਹਾਡਾ ਆਂਦਾ ਨਾ, ਤੁਸੀਂ ਮੁੰਡੇ ਮੁਤਾਬਕ ਚੱਲੋ। ਜਦੋਂ ਮੇਰੀ ਗੱਲ ਸੁਣੋ, ਜਦੋਂ ਪੁੱਤ ਪਿਓ ਦੇ ਬਰਾਬਰ ਹੋ ਜੇ ਨਾ, ਤੇ ਪੁੱਤ ਨੂੰ ਪਿਓ ਦੀ ਜੁੱਤੀ ਆਉਣ ਲੱਗ ਪਈ, ਉਦੋਂ ਪਿਓ ਨੂੰ ਉਹਨੂੰ ਕਮਾਂਡ ਦੇ ਦੇਣੀ ਚਾਹੀਦੀ ਵੀ ਜਾ ਪੁੱਤਰਾ।
ਉਹ ਮੈਂ ਤਾਂ ਛੱਡੀ ਸੀ, ਛੱਡੀ ਕਰਕੇ ਤੇ ਸਿਆਪਾ
ਇਹ ਦਿੱਤੀ ਕਰਕੇ ਹੀ ਉਮਰ।
ਆ ਚਲੋ ਹੁਣ ਹੁਣ ਨਾ ਆ ਸਿਆਪਾ ਸੁਪਾ ਨਹੀਂ ਕਰਨਾ।
ਪਿਆ
ਤੁਸੀਂ ਇਹੋ ਕਹਿਣਾ, ਜਗਪ੍ਰੀਤ ਤੇਰਾ ਹੀ ਸਾਰਾ ਕੁਝ ਤੇ ਮੈਂ ਵੀ ਤੇਰਾ ਪਿਓ ਹੀ, ਤੇ ਆਹ ਗੱਲਾਂ ਨਹੀਂ ਕਰਨੀਆਂ।
ਹੈਗਾ ਇਹਦਾ। ਵਿਰਾਸਤ ਆ ਇਹਦੀ,
ਉਹ ਆ ਆ ਮੇਰੀ ਮੇਰੀ ਗੱਲ ਤੇ ਸੁਣ ਲਓ।
ਕਸੂਰ ਦੀ ਤੇ ਗੱਲ ਹੀ ਕਿਧਰ ਗਈ, ਵਿਰਾਸਤ ਆ ਇਹਦੀ, ਕੁੜੀ ਵੀ ਇੱਕ ਇਹਦੀ ਆ।
ਕੇਸ ਲਓ ਸਾਰੇ, ਵਾ- ਗੱਲ ਸੁਣ ਲਓ, ਕੇਸ ਲਓ ਸਾਰੇ ਵਾਪਸ, ਸਾਰੇ ਕੇਸ ਵਾਪਸ ਲਓ।
ਹਾਂ।